ਇੱਕ ਇਸਤਰੀ ਨੂੰ ਰਾਤ ਵਿੱਚ ਸ਼ਾਂਤ ਕਰਨ ਦੇ ਲਈ ਮਰਦ ਦੇ ਕੋਲ ਤਾਕਤ ਹੋਣੀ ਚਾਹੀਦੀ ਤਾਂ ਕਿ ਉਹ ਇਸਤਰੀ ਨੂੰ ਸ਼ਾਂਤ ਕਰ ਸਕੇ। ਹਰ ਰੋਜ਼ sambhog ਕਰਨ ਨਾਲ ਤੁਹਾਡੀ ਰੋਗ ਪ੍ਰਤੀਰੋਧਕ ਸਮਰੱਥਾ ਵੱਧ ਜਾਂਦੀ ਹੈ। sambhog ਦਾ ਅੰਤ ਆਨੰਦਮਈ ਹੋਵੇ ਤਾਂ ਸਰੀਰ ਦੀ ਸਾਰੀ ਥਕਾਨ ਦੂਰ ਹੋ ਜਾਂਦੀ ਹੈ। ਸਾਈਕੋਲੋਜੀ ਦੇ ਅਨੁਸਾਰ ਚਾਲੀ ਦੇ ਬਾਅਦ ਔਰਤਾਂ sambhog ਦੇ ਲਈ ਹੋਰ ਵੀ ਦਿਲਚਸਪ ਹੋ ਜਾਂਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਸਾਈਕੋਲੋਜੀ ਦੇ ਅਨੁਸਾਰ ਹਰ ਲੜਕੀ ਇੱਕ ਛੋਟੀ ਬੱਚੀ ਦੀ ਤਰ੍ਹਾਂ ਵਿਵਹਾਰ ਕਰਦੀ ਹੈ ਜਦੋਂ ਉਹ ਉਹਨਾਂ ਦੇ ਨਾਲ ਹੁੰਦੀ ਹੈ ਜਿਸ ਨਾਲ ਉਹ ਸੱਚੇ ਦਿਲ ਨਾਲ ਪਿਆਰ ਕਰਦੀ ਹੈ। ਲੜਕੀਆਂ ਨੂੰ ਬਹੁਤ ਚੰਗਾ ਲੱਗਦਾ ਹੈ ਅਗਰ ਉਹਨਾਂ ਦੇ ਜੀਵਨ ਦੇ ਨਾਲ ਜੁੜਿਆ ਹੋਇਆ ਕੋਈ ਸਪੈਸ਼ਲ ਦਿਨ ਯਾਦ ਰੱਖਦੇ ਹੋ। ਇੱਕ ਔਰਤ ਪਿਆਰ ਫਿਰ ਹੀ ਕਰਦੀ ਹੈ ਜਦੋਂ ਆਪਣੇ ਪ੍ਰੇਮੀ ਉੱਪਰ ਪੂਰਾ ਵਿਸ਼ਵਾਸ ਕਰਦੀ ਹੋਵੇ। ਇਸਤਰੀ ਪੁਰਸ਼ ਨੂੰ sambhog ਨਾਲ ਸੰਬੰਧਿਤ ਗਿਆਨ ਦਾ ਹੋਣਾ ਜ਼ਰੂਰੀ ਹੈ ਤੇ ਔਰਤਾਂ ਵੀ ਇਸ ਗੱਲ ਨੂੰ ਸਮਝਣ ਦੇ ਲਈ ਹੱਕਦਾਰ ਹੈ। ਇਹ ਸਾਡੇ ਸਵਾਸਥ ਤੇ ਰਿਸ਼ਤਿਆਂ ਦੇ ਲਈ ਮਹੱਤਵਪੂਰਨ ਹੈ। ਅਧਿਕਤਰ ਔਰਤਾਂ ਸ਼ਰਾਰਤੀ ਗੱਲਾਂ ਕਰਨ ਵਾਲੇ ਪੁਰਸ਼ਾਂ ਦੇ ਪਿਆਰ ਵਿੱਚ ਪੈ ਜਾਂਦੀ ਹੈ। ਚਾਲੀ ਪ੍ਰਤੀਸ਼ਤ ਔਰਤਾਂ ਇਹ ਸੋਚਦੀ ਹੈ ਕਿ ਇੱਕ ਪੁਰਸ਼ ਦੇ ਲਈ ਚੰਗਾ ਦਿਖਣ ਦੀ ਤੁਲਨਾ ਵਿੱਚ ਚੰਗੀ ਤਰ੍ਹਾਂ ਸ਼ਿਕਸ਼ਿਤ ਹੋਣਾ ਜ਼ਿਆਦਾ ਮਹੱਤਵਪੂਰਨ ਹੈ। ਭੁੱਲ ਕੇ ਵੀ ਆਪਣੇ ਦਿਲ ਦੀ ਗੱਲ ਕਿਸੇ ਨੂੰ ਨਹੀਂ ਕਹਿਣਾ, ਇਹ ਕਾਗਜ਼ ਵੀ ਸਵੇਰੇ ਹੁੰਦੇ ਅਖਬਾਰ ਬਣ ਜਾਂਦੇ ਹਨ। ਅੱਜ ਦੇ ਦੌਰ ਵਿੱਚ ਲੋਕ ਰਿਲੇਸ਼ਨਸ਼ਿਪ ਦੇ ਨਾਮ ਉੱਪਰ ਸਿਚੁਏਸ਼ਨਸ਼ਿਪ ਵਿੱਚ ਰਹਿ ਕੇ ਰਿਸ਼ਤੇ ਚਲਾਉਂਦੇ ਹਨ। ਇਸ ਵਿੱਚ ਨਾ ਰਿਸ਼ਤੇ ਦੀ ਕਦਰ ਹੁੰਦੀ ਹੈ, ਨਾ ਹੀ ਕੋਈ ਇੱਜ਼ਤ ਰਹਿੰਦੀ ਹੈ। ਸਿਰਫ ਨਜ਼ਰੀਆ ਆਪਣਾ ਰੱਖ ਕੇ ਆਪਣੀ ਮਰਜ਼ੀ ਚਲਾਉਂਦੇ ਹਨ। ਜਦੋਂ ਕੋਈ ਇਸਤਰੀ ਤੁਹਾਨੂੰ ਪੁੱਛਦੀ ਹੈ ਕਿ ਉਹ ਮੋਟੀ ਹੈ ਤਾਂ ਤੁਸੀਂ ਨਾ ਦੱਸੋ, ਕਿਉਂਕਿ ਉਹ ਤੁਹਾਡੇ ਤੋਂ ਕੇਵਲ ਨਹੀਂ ਸ਼ਬਦ ਸੁਣਨ ਲਈ ਹੀ ਪੁੱਛਦੀ ਹੈ। ਸ਼ਾਦੀਸ਼ੁਦਾ ਔਰਤਾਂ ਨੂੰ ਇਹ ਚੀਜ਼ਾਂ ਦੇ ਦਿਓ, ਸੌ ਪ੍ਰਤੀਸ਼ਤ ਤੁਹਾਡੇ ਨਾਲ ਸੈੱਟ ਹੋ ਜਾਏਗੀ ਰਿਸ਼ਤੇ ਲਈ। ਉਹ ਚੀਜ਼ ਹੈ ਬੁਰੇ ਸਮੇਂ ਵਿੱਚ ਸਾਥ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਜੋ ਔਰਤ ਦੂਸਰੇ ਮਰਦ ਨਾਲ ਰਿਸ਼ਤਾ ਬਣਾਉਂਦੀ ਹੈ ਉਸਨੂੰ ਪਕੜੇ ਜਾਣ ਦਾ ਡਰ ਹਮੇਸ਼ਾ ਹੁੰਦਾ ਹੈ। ਕੁਝ ਇਸਤਰੀਆਂ ਉਹਨਾਂ ਦੇ ਪਿੱਛੇ ਜ਼ਿਆਦਾ ਭੱਜਦੀ ਹੈ ਜੋ ਲੋਕ ਉਹਨਾਂ ਦੀ ਬਿਲਕੁਲ ਵੀ ਕਦਰ ਨਹੀਂ ਕਰਦੇ।
ਅਸੀਂ ਕਿਸੇ ਸ਼ਖਸ ਨਾਲ ਤਦ ਤੱਕ ਲੜਦੇ ਹਾਂ ਜਦ ਤੱਕ ਅਸੀਂ ਉਹਨਾਂ ਤੋਂ ਪਿਆਰ ਦੀ ਉਮੀਦ ਕਰਦੇ ਹਾਂ, ਤੇ ਜਿਸ ਦਿਨ ਇਹ ਉਮੀਦ ਖਤਮ ਹੋ ਜਾਂਦੀ ਹੈ, ਉਸ ਦਿਨ ਲੜਨਾ ਵੀ ਖਤਮ ਹੋ ਜਾਂਦਾ। ਸਮਝਣ ਵਾਲੀ ਗੱਲ ਹੈ, ਅਗਰ ਕੋਈ ਲੜਕੀ ਕਿਸੇ ਅਣਜਾਣ ਲੜਕੇ ਨਾਲ ਦੋ ਸ਼ਬਦ ਵੀ ਚੰਗੀ ਤਰ੍ਹਾਂ ਬੋਲ ਲੈਂਦੀ ਹੈ ਨਾ, ਤਾਂ ਉਸ ਲੜਕੇ ਦੇ ਮਨ ਵਿੱਚ ਹਜ਼ਾਰਾਂ ਖਿਆਲ ਆ ਜਾਂਦੇ ਹਨ। ਅਨਮੋਲ ਸੀ ਉਹ ਸਾਰੇ ਪੁਰਸ਼ ਜੋ ਆਪਣੇ ਨਿਸ਼ਚਲ ਪ੍ਰੇਮ ਵਿੱਚ ਤਿਰਸਕਾਰ ਪਾਕੇ ਵੀ ਬਿਨਾਂ ਕੋਈ ਦੁਰਵਿਵਹਾਰ ਕੀਤੇ ਆਪਣੇ ਸਰਵ ਪ੍ਰਿਯ ਦੇ ਜੀਵਨ ਨਾਲ ਗੁੰਮ ਹੋ ਗਏ। ਜ਼ਿੰਦਗੀ ਦਾ ਕੈਲਕੂਲੇਸ਼ਨ ਬਹੁਤ ਵਾਰ ਕੀਤਾ, ਪਰ ਦੁੱਖ ਸੁੱਖ ਦਾ ਅਕਾਊਂਟ ਕਦੀ ਸਮਝ ਨਹੀਂ ਆਇਆ, ਜਦੋਂ ਟੋਟਲ ਕੀਤਾ ਤਾਂ ਸਮਝ ਆਇਆ। ਕਰਮਾਂ ਦੇ ਸਿਵਾ ਕੁਝ ਵੀ ਬੈਲੈਂਸ ਨਹੀਂ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਜਦੋਂ ਕੋਈ ਲੜਕੀ ਤੁਹਾਨੂੰ ਆਪਣੀ ਸਮੱਸਿਆ ਦੇ ਬਾਰੇ ਵਿੱਚ ਦੱਸਦੀ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਹ ਸ਼ਿਕਾਇਤ ਕਰ ਰਹੀ ਹੈ, ਇਸ ਦਾ ਮਤਲਬ ਸਿੱਧਾ ਹੈ ਕਿ ਉਹ ਤੁਹਾਡੇ ਉੱਪਰ ਭਰੋਸਾ ਕਰਦੀ ਹੈ। ਜ਼ਰੂਰੀ ਨਹੀਂ ਹੈ ਕਿ ਤੁਹਾਡੀ ਉਮਰ ਕੀ ਹੈ, ਜ਼ਰੂਰੀ ਇਹ ਹੈ ਕਿ ਤੁਸੀਂ ਕਿਸ ਉਮਰ ਦੀ ਸੋਚ ਰੱਖਦੇ ਹੋ। ਜੇਕਰ ਕੋਈ ਇਸਤਰੀ ਤੁਹਾਡੀ ਤੁਲਨਾ ਕਦੀ ਵੀ ਕਿਸੇ ਦੂਸਰੇ ਮਰਦ ਨਾਲ ਨਹੀਂ ਕਰਦੀ ਤਾਂ ਸਮਝ ਲੈਣਾ ਉਹ ਤੁਹਾਨੂੰ ਸੱਚਾ ਪਿਆਰ ਕਰਦੀ ਹੈ। ਅਗਰ ਇਹ ਸੱਚ ਹੈ ਕਿ ਹਰ ਲੜਕੀ ਪੈਸਿਆਂ ਉੱਪਰ ਨਹੀਂ ਮਰਦੀ, ਤਾਂ ਇਹ ਵੀ ਸੱਚ ਹੈ ਹਰ ਲੜਕਾ ਜਿਸਮ ਉੱਪਰ ਨਹੀਂ ਮਰਦਾ। ਇੱਕ ਚਲਾਕ ਔਰਤ ਕਦੀ ਵੀ ਐਸੇ ਪੁਰਸ਼ ਨੂੰ ਆਪਣਾ ਜੀਵਨ ਸਾਥੀ ਨਹੀਂ ਬਣਾਏਗੀ ਜੋ ਹਰ ਗੱਲ ਵਿੱਚ ਉਸਦੀ ਗੱਲ ਨਾਲ ਸਹਿਮਤ ਹੋਵੇ। ਅੱਜ ਕੱਲ੍ਹ ਜੋ ਲੜਕੀਆਂ ਹਮਦਰਦ ਬਣੀ ਫਿਰਦੀ ਹੈ, ਬਿਹਤਰ ਮਿਲਣ ਉੱਪਰ ਉਹ ਮਰਦ ਬਦਲਦੇ ਦੇਰ ਨਹੀਂ ਲਗਾਉਂਦੀ। ਮਾਫ਼ ਕਰਨਾ, ਇਹ ਲਾਈਨਾਂ ਸੰਸਕਾਰੀ ਲੜਕੀਆਂ ਦੇ ਲਈ ਨਹੀਂ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਇੱਕ ਔਰਤ ਦੇ ਨਾਲ ਪੰਜ ਮਿੰਟ ਗੱਲਬਾਤ ਕਰਨ ਨਾਲ ਪੁਰਸ਼ਾਂ ਦਾ ਮਾਨਸਿਕ ਸਵਾਸਥ ਬਿਹਤਰ ਹੋ ਜਾਂਦਾ ਹੈ। ਇੱਕ ਸਵਾਲ ਸੀ ਲੜਕਿਆਂ ਤੋਂ, ਇੱਕ ਲੜਕੀ ਵਿੱਚ ਐਸਾ ਕੀ ਹੋਣਾ ਚਾਹੀਦਾ ਕਿ ਉਹ ਲੜਕਾ ਕਦੀ ਵੀ ਦੂਸਰੀ ਲੜਕੀ ਦੇ ਤਰਫ ਅੱਖ ਉਠਾ ਕੇ ਵੀ ਨਾ ਦੇਖੇ? ਮਿਹਨਤ ਇੰਨੀ ਖਾਮੋਸ਼ੀ ਨਾਲ ਕਰੋ ਕਿ ਜੋ ਲੋਕ ਤੁਹਾਨੂੰ ਕੰਟੈਕਟ ਲਿਸਟ ਵਿੱਚ ਨਹੀਂ ਰੱਖਣਾ ਚਾਹੁੰਦੇ, ਉਹ ਇੱਕ ਦਿਨ ਤੁਹਾਨੂੰ ਗੂਗਲ ਉੱਪਰ ਸਰਚ ਕਰਨ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਅੱਜ ਕੱਲ੍ਹ ਸਿਰਫ ਮੋਬਾਈਲ ਨੂੰ ਪਤਾ ਹੈ ਕਿ ਉਸਦੇ ਮਾਲਿਕ ਦਾ ਕਰੈਕਟਰ ਕਿਸ ਤਰ੍ਹਾਂ ਦਾ ਹੈ, ਵਰਨਾ ਦੁਨੀਆ ਦੀ ਨਜ਼ਰ ਵਿੱਚ ਉਹ ਸ਼ਰੀਫ ਹੀ ਹੈ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।